ਸੇ ਬਹੁਤ ਚਿੱਕੜ ਜਿਆਦਾ ਸੀ ভাই ਚਿੱਕੜ ਦੇ ਵਿੱਚ ਮੋਟਰਸਾਈਕਲ ਜਦੋਂ ਵੜਿਆ ਤੇ ਮੋਟਰਸਾਈਕਲ ਤਿਲਕਣਾ ਸ਼ੁਰੂ ਹੋ ਗਿਆ। ਉਹ ਕਾਹਦੇ ਲੋਕੋਸ਼ ਕੀਤੀ ਉਹ ਪੰਨੀ ਦੇ ਨਾਲ ਜਦੋਂ ਡੇਕਿਆ ਤੇ ਤਿੰਨੇ ਹੀ ਇਹ ਵਿੱਚ ਡੇਗ ਗਏ ਨਹਿਰ ਦੇ ਮੈਂ ਤਾਂ ਰਹਿ ਗਿਆ। ਬੱਚਾ ਇੱਕ 5 ਸਾਲ ਦਾ ਇੱਕ ਤੇ ਇੱਕ 2 ਸਾਲ ਦਾ। ਪਾਣਾ ਵਾਪਰਿਆ ਕਿਨਾਂ ਦੇ ਕਾਰਨਾ ਵਾਪਰਿਆ ਉਹ ਬੰਦਿਆ ਦੇ ਕਾਰਨਾ ਨਲਾਕੀ ਉਹ ਬੰਦਿਆ ਨੇ ਕੀਤੀ ਹੈ ਜਿਹੜੇ ਕਿ ਨਹਿਰ ਵਿਭਾਗ ਦੇ ਅ ਅਧਿਕਾਰੀ ਆ ਜੀ। ਇਹਦਾ ਮੁੱਖ ਕਾਰਨ ਇਹਦਾ ਮੁੱਖ ਦੋਸ਼ੀ ਸਿਰਫ ਇਹੀ ਮੰਨਦਿਆ ਕਿ ਇੱਕ ਨਹਿਰ ਦਾ ਪ੍ਰਸ਼ਾਸਨ ਤੇ ਇੱਕ ਜਿਹੜਾ ਇੱਥੇ ਕੰਮ ਕਰਵਾ ਰਿਹਾ ਜਿਨੇ ਇਹਦੀ ਸਫਾਈ ਪੂਲਦੀ ਨਹੀਂ ਕਰਵਾਈ ਜੀ ਭਾਜੀ ਜੀ ਅੱਜ ਰੇਲਿੰਗ ਲੱਗੀ ਹੁੰਦੀ ਨਾ ਤੇ ਇਧਰ ਘਟਨਾ ਨਹੀਂ ਸੀ ਵਾਪਰਨੀ ਨਹਿਰ ਵਿਭਾਗ ਦੀ ਇੱਕ ਵੱਡੀ ਲਾਪਰਵਾਹੀ ਵੇਖਣ ਨੂੰ ਮਿਲੀ ਹੈ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਨਹਿਰ ਦੇ ਉੱਤੇ ਜੋ ਪੁਲ ਬਣਿਆ ਹੋਇਆ ਹੈ ਇਸ ਦੇ ਉੱਤੇ ਕੋਈ ਵੀ ਰੇਲਿੰਗ ਨਹੀਂ ਲੱਗੀ ਹੋਈ ਹੈ ਤੇ ਲੋਕ ਇਸ ਦੇ ਉੱਤੇ ਇਸੇ ਤਰੀਕੇ ਦੁਰਦੇ ਹੋਏ ਨਜ਼ਰ ਆਉਂਦੇ ਨੇ ਬਿਨਾਂ ਰੇਲਿੰਗ ਵਾਲੇ ਪੁਲ ਤੋਂ ਲੰਘਦੇ ਹੋਏ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਫਰੋਜ਼ਪੁਰ ਮੱਖੂ ਦੇ ਨਜ਼ਦੀਕ ਸਰਹੰਦ ਫੀਡਰਸ ਦੀਆਂ ਨੇ ਜਿੱਥੇ ਤੁਹਾਨੂੰ ਦੱਸਦੀ ਕਿ ਇੱਕ ਪਰਿਵਾਰ ਦਾ ਮੋਟਰਸਾਈਕਲ ਤਿਲਕ ਜਾਂਦਾ ਹੈ ਤੇ ਸਾਰਾ ਪਰਿਵਾਰ ਨਹਿਰ ਦੇ ਵਿੱਚ ਡੁੱਬ ਜਾਂਦਾ ਹੈ ਤੁਹਾਨੂੰ ਦੱਸਦੀ ਕਿ ਪਤੀ ਦੇ ਵੱਲੋਂ ਬਹੁਤ ਹੀ ਮੁਸ਼ਕਲ ਦੇ ਨਾਲ ਆਪਣੀ ਪਤਨੀ ਨੂੰ ਬਚਾ ਲਿਆ ਜਾਂਦੇ ਪਰ ਦੋ ਬੱਚੇ ਇਸ ਨਹਿਰ ਦੇ ਵਿੱਚ ਰੁੜ ਚੁੱਕੇ ਨੇ ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ ਪਿੰਡ ਵਾਲਿਆਂ ਦਾ ਗੁੱਸਾ ਨਹਿਰ ਵਿਭਾਗ ਅਤੇ ਪ੍ਰਸ਼ਾਸਨ ਦੇ ਫੁੱਟਦਾ ਹੋਇਆ ਨਜ਼ਰ ਆਇਆ ਉਹਨਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਇਹ ਪੁਲ ਇਸੇ ਤਰ੍ਹਾਂ ਹੈ ਬਿਨਾਂ ਰੇਲਿੰਗ ਤੋਂ ਹੀ ਇਹ ਹੈ ਨਹਿਰ ਦੇ ਉੱਤੇ ਪੁਲ ਬਣਿਆ ਹੋਇਆ ਇਹ ਉਹਨਾਂ ਨੇ ਕਿਹਾ ਕਿ دیر ਰਾਤ ਇਹ ਵੱਡਾ ਹਾਦਸਾ ਵਾਪਰਿਆ ਹੈ ਕਿ ਇਸ ਨਹਿਰ ਦੇ ਵਿੱਚ ਦੋ ਮਾਸੂਮ ਬੱਚੇ ਰੁੜ ਚੁੱਕੇ ਨੇ ਇਹ ਕਿ ਵੱਡਾ ਹਾਦਸਾ ਹੋਇਆ ਏ ਤੁਹਾਨੂੰ ਦੱਸਦੀ ਕਿ ਹੁਣ ਪਿੰਡ ਵਾਲਿਆਂ ਦਾ ਗੁੱਸਾ ਨਹਿਰ ਵਿਭਾਗ ਦੇ ਉੱਤੇ ਕਾਫੀ ਜ਼ਿਆਦਾ ਫੁੱਟਦਾ ਹੋਇਆ ਨਜ਼ਰ ਆਇਆ। ਇਹ ਕਿ ਗੱਲ ਹੋਈ ਏ ਜਿਹੜੀ ਰਾਤ ਨੂੰ ਹਾਦਸਾ ਹੋਇਆ ਦੋ ਬੱਚੇ ਨਹਿਰ 'ਚ ਜਿਹੜੇ ਫੁੱੜ ਗਏ। ਇਹ ਭਾਈ ਜੀ ਮੈਂ ਆਉਂਦਾ ਪਿਆ ਸੀ ਮੱਲ ਵਾਲੀ ਸਾਈਡੋਂ ਤੇ ਇੱਥੇ ਬਹੁਤ ਚੱਕਰ ਜ਼ਿਆਦਾ ਸੀ ਭਾਈ ਤੇ ਮੈਨੂੰ ਇਹ ਗੱਲ ਦਾ ਨਹੀਂ ਪਤਾ ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਇੱਤੇ ਤੇ ਮੈਂ ਅੱਜ ਆਇਆ ਰਾਤ। ਤੇ ਮੈਨੂੰ ਇਹ ਦੱਸਦਾ ਪਤਾ ਨਹੀਂ ਚਿੱਕੜ ਦੇ ਵਿੱਚ ਮੋਟਰਸਾਈਕਲ ਜਦੋਂ ਵੜਿਆ ਤੇ ਮੋਟਰਸਾਈਕਲ ਤਿਲਕਣਾ ਸ਼ੁਰੂ ਹੋ ਗਿਆ ਜਦੋਂ ਤਿਲਕਣਾ ਸ਼ੁਰੂ ਹੋ ਗਿਆ ਦੋ ਕੁ ਮਿੰਟੋਂ ਮੈਂ ਪੈਰ ਫੁੱਲ ਲਾ ਕੇ ਰੋਕਿਆ ਹਦਲ ਕੋਸ਼ਿਸ਼ ਕੀਤੀ ਉਹ ਬੰਨੀ ਦੇ ਨਾਲ ਜਦੋਂ ਡਿੱਗ ਗਿਆ ਤੇ ਤਿੰਨੇ ਹੀ ਇਹ ਵਿੱਚ ਡਿੱਗ ਗਏ ਨਰ ਦੇ ਮੈਂ ਤਾਂ ਰਹਿ ਗਿਆ ਮੈਂ ਫਿਰ ਛਾਲ ਮਾਰੀ ਇਹਨਾਂ ਨੂੰ ਕੱਢਣ ਲਈ 2 ਸਾਲ ਦਾ ਜਿਹੜੇ ਹੈਗੇ ਬੱਚੇ ਸੀ ਕਿੰਨੇ ਸਾਲ ਦੇ ਬੱਚਾ ਇੱਕ 5 ਸਾਲ ਦਾ ਇਹ ਇੱਕ ਤੇ ਇੱਕ ਦੋ ਸਾਲ ਦਾ ਕੀ ਨਾਂ ਸੀ ਉਹਦਾ ਇੱਕ ਦਾ ਨਗਰ ਭੇਈ ਇੱਕ ਦਾ ਨੰਨੀ ਬਰਤਈ ਤੇ ਜਿਹੜੇ ਹੈਗੇ ਤੁਹਾਡੇ ਦੱਸ ਦੇ ਵਾਈਫ ਵੀ ਜਿਹੜੇ ਹੈਗੇ ਉਹ ਡਿੱਗ ਪਏ ਸੀਗੇ ਹਾਂਜੀ ਹਾਂਜੀ ਉਹ ਵੀ ਡਿੱਪੇ ਹੀ ਗਏ ਉਹਨਾਂ ਨੂੰ ਵੀ ਮੈਂ ਤਾਂ ਤੱਕਾ ਧੁੱਕਾ ਲਾ ਕੇ ਉਹਨੂੰ ਸਾਈਡ ਨੂੰ ਲ ਜਾਂਦਾ ਸੀਗਾ ਜਦੋਂ ਮੈਂ ਕੁੜੀ ਹੱਲ ਵੇਖਣ ਲਾ ਪਿਆ ਉਹਨਾਂ ਚੰਨ ਨੂੰ ਉਹ ਡੁੱਬ ਗਏ ਤੇ ਨਾਲ ਲ ਵੇਖਿਆ ਤੇ ਕੁੜੀ ਡੁੱਬ ਗਈ ਮੈਂ ਆਪ ਪਾਰ ਨਿਕਲੇ ਆ ਮਹਾ ਮੈਂ ਪੱਜ ਕੇ ਪਿੰਡ ਗਿਆ ਪਿੰਡ ਜਾ ਕੇ ਦੱਸਿਆ ਉਹਨਾਂ ਚੰਨ ਨੂੰ ਕਿਸਮਤ ਚਲੋ ਕੰਮ ਕਰ ਗਈਏ ਕਿਤੇ ਉੱਥੇ ਨਾ ਟਾਲੀ ਆ ਤੇ ਟਾਲੀ ਦੇ ਨਾਲ ਹੱਥ ਉਠੜ ਗਏ ਇਹਨਾਂ ਦੇ ਉੱਥੇ ਬੈਠੇ ਰਹੇ ਬਾਅਦ ਚ ਉਧਰ ਉਹ ਆਵਾਜ਼ਾਂ ਦਿੰਦੇ ਆਉਂਦੇ ਸੀਗੇ ਤੇ ਇਧਰੋਂ ਪਿੰਡ ਵਾਲੇ ਚੱਲ ਗਏ ਆਪਣੇ ਤੇ ਪਿੰਡ ਵਾਲਿਆਂ ਨੇ ਇਹਨੂੰ ਜਾ ਕੇ ਫੜਿਆ ਤੇ ਪਰ ਬੱਚਿਆਂ ਦਾ ਕੋਈ ਪਤਾ ਨਹੀਂ ਭਾਈ ਇਹ ਕਿਹੜੇ ਪਿੰਡ ਦਾ ਜਿਹੜਾ ਹੈਗਾ ਖੋਲੇਗਾ ਤੇ ਇਹ ਪਿੰਡ ਵਰਪਾਲ ਹੈ ਵਰਪਾਲ ਪਿੰਡ ਦਾ ਕੋਲੇ ਜੀ ਤੇ ਕੀ ਗੱਲ ਹੈ ਕਿ ਇਹ ਬੰਦ ਲੋ ਇਹ ਪੁਲ ਦੇ ਉੱਤੇ ਮਿੱਟੀ ਕਿਹੜੇ ਸਾਲ ਨਾਲ ਆ ਗਈ ਜਿਹੜੀ ਮਿੱਟੀ ਇਹ ਟਰੈਕਟਰਾਂ ਦੇ ਨਾਲ ਮਿੱਟੀ ਪਾਉਂਦੇ ਆਇਆ ਪਰੜੀ ਤੇ ਮਿੱਟੀ ਪਾਉਂਦੇ ਆ ਤੇ ਉਹ ਸਫਾਈ ਕਰਦੇ ਨਹੀਂਗੇ ਉੱਤੇ ਕੱਲ ਮਸ਼ੀਨ ਲਾਈ ਇਹਨਾਂ ਨੇ ਜਦੋਂ ਉੱਥੇ ਕੱਢੀ ਬੂਟੀ ਤੇ ਉਹ ਮਸ਼ੀਨ ਦੇ ਨਾਲ ਚਿੱਕੜ ਜ਼ਿਆਦਾ ਹੋ ਗਿਆ ਕੋਹਮੀ ਪੈ ਗਿਆ ਤੇ ਇਹਦੇ ਨਾਲ ਚਿੱਕੜ ਜ਼ਿਆਦਾ ਹੋਣ ਕਰਨਾ ਤੇ ਮੋਟਰਸਾਈਕਲ ਉਹਨਾਂ ਨੂੰ ਚਾਹੀਦਾ ਹੀਗਾ ਜੁਰਤੇ ਜੇ ਚਿੱਕੜ ਹੋਇਆ ਵਾ ਤੇ ਕਰਾਇਆ ਕਰੂਆ ਮਾਰ ਦੇਣਾ ਚਾਹੀਦਾ ਹੀਗਾ ਤੇ ਜਦੋਂ ਗਾਰੇ ਦੇ ਵਿੱਚ ਮੋਟਰਸਾਈਕਲ ਵੜੂ ਗਈ ਮੋਟਰਸਾਈਲ ਤਾਂ ਤਿਲਕੂ ਗਈ ਭਲਾ ਜਿਵੇਂ ਮਰਜੀ ਆ ਕਿ ਬੱਚੇ ਬਾਰੇ ਕੋਈ ਪਤਾ ਲੱਗਾ ਹੇ ਤੱਕ ਨਹੀਂ ਬੱਚਿਆਂ ਬਾਰੇ ਕੁਝ ਪਤਾ ਨਹੀਂ ਲੱਗਿਆ ਲਈ ਤੇ ਕੀ ਕਰੇ ਕੋਈ ਬਾਹਗੋ ਪਿੱਛੋ ਲੈ ਜਿਹੜੀ ਹੈਗੀ ਪਾਣੀ ਬੰਦ ਕਰਦਾ ਕਿ ਦੱਸਿਆ ਲੇ ਕਿ ਪਾਣੀ ਬੰਦ ਕੀਤਾ ਜਾ ਰਿਹਾ ਤੇ ਭਾਈ ਟੀਮ ਮਗਾਈ ਆ ਭਾਈ ਉਹਨਾਂ ਨਾਲ ਗੱਲ ਹੋਈ ਆ ਤੇ ਆਂਦੇ ਟੀਮ ਮਗਾਈ ਆ ਉਥੋਂ ਬਠਿੰਡੇ ਤੋਂ ਤੇ ਉਹ ਤੁਰੇ ਆਉਂਦੇ ਆ ਕਹਿੰਦੇ ਕਿ ਤਾਈ ਇੱਥੇ ਪਹੁੰਚ ਰਿਹਾ ਤੇ ਫਿਰ ਦੇਖਣਗੇ ਥੱਲੇ ਹਾਂਜੀ ਸਰਕਾਰ ਤੋਂ ਅਹੀਂ ਹੀ ਮੰਗ ਕਰਦੇ ਆ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੇ ਆਪ ਕੋਲ ਬਣ ਜਾਣਾ ਚਾਹੀਦਾ ਜੀ ਕੀ ਨਾਂ ਕਰੇ ਮੇਰਾ ਨਾਂ ਜਸਬੀਰ ਹੈ ਜੀ ਜੀ ਬੰਤ ਫੇਲ ਹੋ ਰਿਹਾ ਸੁੱਟਾ ਡੰਡਾ ਕੀ ਹੈਗਾ ਤੇ ਜਿਹੜਾ ਰਾਤ ਹਾਦਸਾ ਹੋਇਆ ਹੈਗਾ ਬੱਚੇ ਜਿਹੜੇ ਹੈਗੇ ਡੇਰ ਦੇ ਵਿੱਚ ਰੁੜ ਗਏ ਹੈਗੇ ਕੀ ਕਰ ਬਲੇ ਭਜੀ ਮੇਰਾ ਨਾਮ ਸਰਜ ਸਿੰਘ ਆ ਜੀ ਜਿਹੜਾ ਰਾਤ ਹਾਦਸਾ ਆਇਆ ਵਾ ਇਹ 9:30 ਦੇ ਕਰੀਬ ਹੋਇਆ ਜੀ ਇਹ ਜਿਹੜਾ ਵੀਰ ਆ ਇਹ ਆਪਣੇ ਸਾਰੇ ਪਰਿਵਾਰ ਉੱਥੇ ਰਹਿੰਦਾ ਸੀਗਾ ਇਹਨੂੰ ਕੋਈ 10-15 ਦਿਨ ਹੋ ਚੱਲੇ ਸੀਗੇ ਉੱਥੋਂ ਇਹਦੀ ਮਾਤਾ ਨੇ ਫੋਨ ਲਾਇਆ ਕਿ ਮੈਨੂੰ ਨਾ ਮਿਲ ਕੇ ਜਾ ਨਾਲੇ ਮੇਰੇ ਬੱਚਿਆਂ ਨੂੰ ਮਲਾ ਕੇ ਲੈ ਕੇ ਜਾ ਕੇ ਦਿਲ ਨਹੀਂ ਲੱਗਦਾਗਾ ਇਹਨੇ ਕੀ ਕੀਤਾ ਉੱਥੋਂ ਚਾਈ ਚਾਈ ਦੋਵੇਂ ਜੀ ਆਏ ਆ ਜੀ ਤੇ ਪਰਿਵਾਰ ਨੂੰ ਮਿਲਾਉਣ ਵਾਸਤੇ ਘਰੇ ਆਏ ਆ ਪਰ ਇਹਨਾਂ ਨੂੰ ਇਹ ਨਹੀਂ ਪਤਾ ਰਾਹ ਦੇ ਵਿੱਚ ਕੀ ਸਾਡੇ ਨਾਲ ਪਾਣਾ ਵਾਪਰ ਜਾਣਾ ਠੀਕ ਹੈ ਜੀ ਪਾਣਾ ਵਾਪਰਿਆ ਕਿਨਾਂ ਦੇ ਕਾਰਨਾਂ ਵਾਪਰਿਆ ਉਹ ਬੰਦਿਆਂ ਦੇ ਕਾਰਨਾਂ ਨਲਾਈਕੀ ਉਹ ਬੰਦਿਆ ਨੇ ਕੀਤੀ ਜਿਹੜੇ ਕਿ ਨਹਿਰ ਵਿਭਾਗ ਦੇ ਅ ਅਧਿਕਾਰੀ ਆ ਜੀ ਉਹ ਕੀ ਕਰਦੇ ਆ ਮਿੱਟੀ ਇੱਥੋਂ ਚੱਕ ਕੇ ਉਹ ਇੱਕ ਸਾਈਡ ਤੇ ਇਧਰਲੇ ਬੰਨੇ ਬਣਾ ਰਿਹਾ ਕਿ ਜਿਹੜੀ ਨਹਿਰ ਆ ਉਹ ਲੀਕ ਨਾ ਹੋਵੇ ਉਹ ਮਿੱਟੀ ਵੀ ਉੱਥੋਂ ਨਹਿਰ ਦੇ ਉੱਤੇ ਹੀ ਚੱਕ ਕੇ ਤੇ ਨਹਿਰ ਦੇ ਉੱਪਰ ਹੀ ਪਾ ਰਿਹਾ ਜੀ ਉਹਨਾਂ ਦੀ ਨਲਾਇਕੀ ਸਿਰਫ ਸਭ ਤੋਂ ਵੱਡੀ ਇਹ ਹੈ ਕਿ ਜਦੋਂ ਮਿੱਟੀ ਪਾਉਂਦੇ ਆ ਉਹ ਮਿੱਟੀ ਡਿੱਗਦੀ ਆ ਠੀਕ ਆ ਜੀ ਫਿਰ ਉੱਥੇ ਕ੍ਰੇਨ ਲਾਉਂਦੇ ਆ ਜੀ ਸੀ ਬੀ ਲਾਉਂਦੇ ਆ ਔਰ ਉਹਦੇ ਪੁੱਲ ਦੇ ਵਿਚਾਲੇ ਉਹ ਫਿਰ ਜਿਹੜਾ ਪਾਣੀ ਡਿੱਗਦਾ ਵਾ ਪਰ ਤੇ ਜਿਹੜੀ ਮਿੱਟੀ ਹੁੰਦੀ ਆ ਉਹ ਚਿੱਕੜ ਬਣ ਜਾਂਦਾ ਬਹੁਤ ਜ਼ਿਆਦਾ ਤੇ ਇਹ 10 15 ਦਿਨ ਹੋ ਗਏ ਇੱਥੇ ਨਹੀਂ ਰਹਿੰਦਾ ਸੀ ਕੋਣਾ ਅਸੀਂ ਤਾਂ ਇੱਥੇ ਰਹਨੇ ਆ ਸਾਨੂੰ ਤਾਂ ਪਤਾ ਉੱਥੇ ਕੰਮ ਚੱਲਦਾ ਪਿਆ ਵਾ ਚਿੱਕੜ ਹੋ ਜਾਂਦਾ ਵਾ ਇਹ ਬ੍ਰਦਰ ਨਹੀਂ ਇਹਨੂੰ ਪਤਾ ਸੀਗਾ ਜਦੋਂ ਇਹ ਆ ਰਿਹਾ ਸੀ ਆਪਣੇ ਪਰਿਵਾਰ ਦੇ ਨਾਲ ਮੋਟਰਸਾਈਕਲ ਤਲਕ ਗਿਆ ਤੇ ਉਹ ਤਿੰਨੇ ਇਕਰਾ ਨਹਿਰ ਦੇ ਵਿੱਚ ਡੇਗ ਪੇ ਬਾਅਦ ਚ ਇਹਨੇ ਵਿੱਚ ਉਹਨਾਂ ਨੂੰ ਬਚਾਉਣ ਵਾਸਤੇ ਛਾਲ ਮਾਰੀ ਜਦੋਂ ਇਹਨੇ ਛਾਲ ਮਾਰੀ ਤੇ ਉਹ ਕਿਤੇ ਆਪਣੀ ਵਾਈਫ ਨੂੰ ਹੱਥ ਪਾਉਂਦਾ ਸੀ ਕਿਤੇ ਆਪਣੀ ਗੁੜੀਆਂ ਨੂੰ ਹੱਥ ਪਾਉਂਦਾ ਸੀ ਹੁਣ ਲੋੜਿੰਦੇ ਦਾ ਪਰਿਵਾਰ ਇਹਨੂੰ ਸਾਰਾ ਹੀ ਸੀਗਾ ਜੀ ਹੁਣ ਕਿਨੂੰ ਕਿਨੂੰ ਬਚਾਉਂਦਾ ਆਣਾ ਨੇ ਹੱਥ ਹੁਤ ਮਾਰ ਕੇ ਦੇਖਿਆ ਨਹੀਂ ਇਹਦਾ ਚਾਰਾ ਚੱਲਿਆ ਇਹਨੂੰ ਐ ਲੱਗਾ ਕਿ ਮੇਰੇ ਘਰ ਦੀ ਮੇਰੀ ਵਾਈਫ ਵੀ ਮੇਰੇ ਬੱਚੇ ਰੋੜ ਗਿਆ ਇਹਨੇ ਫਿਰ ਕੀ ਕੀਤਾ ਤੈਰ ਕੇ ਆਪਣੀ ਸਾਈਡ ਤੇ ਆਣ ਕੇ ਘਰ ਘਰੇ ਗਿਆ ਮੋਟਰਸਾਈਕਲ ਦੀ ਜਿਹੜੀ ਚੈਂਚੂਨ ਸਾਰਾ ਕੁਝ ਟੁੱਟ ਗਿਆ ਜਦੋਂ ਡਿੱਗਾ ਮੋਟਰਸਾਈਕਲ ਤੇ ਫਿਰ ਇਹ ਤੁਰ ਕੇ ਘਰੇ ਗਿਆ ਰੋਂਦਾ ਰੋਂਦਾ ਘਰੇ ਗਿਆ ਫਿਰ ਇਹਨੇ ਜਾ ਕੇ ਦੱਸਿਆ ਫਿਰ ਉਤੋਂ ਸਾਰਾ ਸਾਡਾ ਪਿੰਡ ਇਥੇ ਨਹਿਰ ਦੇ ਉੱਤੇ ਆਇਆ ਫਿਰ ਅਸੀਂ ਇਹ ਤੋਂ ਜਾਂਚ ਪੜਤਾਲ ਕੀਤੀ ਆ ਜੀ ਸਾਨੂੰ ਇਥੇ ਕੁਝ ਨਹੀਂ ਮਿਲਿਆਗਾ ਇਹਦਾ ਮੁੱਖ ਕਾਰਨ ਇਹਦਾ ਮੁੱਖ ਦੋਸ਼ੀ ਸਿਰਫ ਅਸੀਂ ਇਹ ਮੰਨਦਿਆਂ ਕਿ ਇੱਕ ਨਹਿਰ ਦਾ ਪ੍ਰਸ਼ਾਸਨ ਤੇ ਇੱਕ ਜਿਹੜਾ ਇਥੇ ਕੰਮ ਕਰਵਾ ਰਿਹਾ ਜਿਨੇ ਇਹਦੀ ਸਫਾਈ ਪੁੱਲ ਦੀ ਨਹੀਂ ਕਰਵਾਈ ਜੀ ਹਾਂਜੀ ਧੰਨਵਾਦ ਜੀ ਜਿਹੜੀ ਗੱਪ ਗੱਲ ਕਰਦੇ ਹੈਗੇ ਜਿਹੜਾ ਇਹ ਪੁਲ ਹੈਗਾ ਵਾ ਪੁਲ ਦੇ ਉੱਤੇ ਵੀ ਜਿਹੜੀ ਰੇਲਿੰਗ ਨਹੀਂ ਲੱਗੀ ਹੋਈ ਜੀ ਰੇਲਿੰਗ ਲੱਗਣ ਦਾ ਵੀ ਕਾਰਹੀ ਇਹੀ ਕਰ ਰਹੀ ਇਸੇ ਕਰਕੇ ਸ਼ਾਇਦ ਜਿਹੜੇ ਪਾਸੇ ਬਚਦੇ ਭਾਜੀ ਜੀ ਅੱਜ ਰੇਲਿੰਗ ਲੱਗੀ ਨਹੀਂ ਦੀ ਨਾ ਤੇ ਇਧਰ ਘਟਨਾ ਨਹੀਂ ਸੀ ਵਾਪਰਨੀ ਬਾਕੀ ਹੁਣ ਐਸਡੀਐਮ ਸਾਹਿਬ ਆਈ ਸੀ ਤੇ ਐਸਡੀਐਮ ਸਾਹਿਬ ਨੂੰ ਅਸੀਂ ਇੱਥੇ ਪੂਰਾ ਪੁਲ ਪੁਲ ਬੰਦ ਕੀਤਾ ਜੀ ਐਸਟੀਐਮ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਅੱਜ ਸ਼ਾਮ ਨੂੰ ਹੀ ਮੈਂ ਇੱਥੋਂ ਕਰਵਾਉਂਗਾ ਤੇ ਬਾਕੀ ਟੀਮਾਂ ਆ ਰਹੀਆਂ ਐਨਡੀਐਫ ਸੈਂਟਰਲ ਗਵਰਨਮੈਂਟ ਦੀਆਂ ਟੀਮਾਂ ਆ ਰਹੀਆਂ ਉੱਪਰੋਂ ਬਾਕੀ ਉਹ ਨਹਿਰ ਦੀ ਹੁਣ ਜਾਂਚ ਕਰਨਗੇ ਜੀ ਵਿੱਚੋਂ ਦੇਖੋ ਮਹਾਰਾਜ ਦੀ ਕਿਰਪਾ ਨਾਲ ਜੇ ਤਾਂ ਲਾਛਾਂ ਲੱਭ ਜਾਣ ਤਾਂ ਚਲੋ ਇਹਨਾਂ ਨੂੰ ਪਰਿਵਾਰ ਲਗਾਤੇ ਹੈਗੀ ਆ ਇਸ ਸਵੱਦ ਦੇ ਵਿੱਚ ਕੋਈ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਤੱਕ ਪਹੁੰਚ ਕੀਤੀ ਹੈਗੀ ਆ ਜਾਂ ਕੋਈ ਬੱਚੇ ਨੂੰ ਕੱਢਣ ਵਾਸਤੇ ਕੋਈ ਉਪਰਲਾ ਕੀਤਾ ਜਾ ਰਿਹਾ ਸਰ ਪਹਿਲਾਂ ਵੈਸੇ ਨਾਰਮਲ ਜਿਹੜੇ ਹੁੰਦੇ ਆ ਟੋਬੇ ਉਹ ਆਏ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ ਆ ਉਹਨਾਂ ਨੇ ਦੱਸਿਆ ਕਿ ਪਾਣੀ ਦਾ ਵਿਵਹਾਰ ਜਿਆਦਾ ਵਾ ਤੇਜ਼ ਜਿਆਦਾ ਪਾਣੀ ਵਗ ਰਿਹਾ ਵਾ ਇੱਕ ਪਾਣੀ ਗੰਦਾ ਬਹੁਤ ਆ ਪਹਾੜਾਂ 'ਚ ਤੁਹਾਨੂੰ ਪਤਾ ਮੀਂਹ ਪੈ ਰਿਹਾ ਪਹਾੜਾਂ 'ਚੋਂ ਪਾਣੀ ਆ ਰਿਹਾ ਜੀ ਪਾਣੀ ਗੰਦਾ ਹੋਣ ਦੇ ਕਾਰਨ ਉਹ ਕਹਿੰਦੇ ਕਿ ਵਿੱਚ ਜੇ ਅਸੀਂ ਜਾਵਾਂਗੇ ਸਾਡੀਆਂ ਅੱਖਾਂ ਨਹੀਂ ਖੁੱਲ੍ਹਣੀਆਂ ਸਾਨੂੰ ਦੇਖਣਾ ਕੋਈ ਨਹੀਂ ਫਾਇਦਾ ਕੋਈ ਨਹੀਂਗਾ ਹੁਣ ਐਨਡੀਐਫ ਦੀਆਂ ਜਿਹੜੀਆਂ ਟੀਮ ਪ੍ਰਵੰਧ ਹੁੰਦਾ ਉਹ 2 ਦਿਨ ਵੀ ਉਹਨਾਂ ਨੂੰ ਜਾਂਚ ਕਰਨੀ ਪੈਣਾ 2 ਦਿਨ ਲਾ ਕੇ ਇੱਥੇ ਜਾਂਚ ਕਰਨਗੇ ਬਾਕੀ ਕਹਿੰਦੇ ਸਰਕਾਰ ਨੂੰ ਮੰਗ ਕਰਦੇ ਆ ਜੀ ਇਹਦੀ ਬੰਦੀ ਇਹਨ ਦੀ ਸਹਾਇਤਾ ਇਹਨੂੰ ਦਿੱਤੀ ਜਾਵੇ ਜੋ ਆਪਣੇ ਪਰਿਵਾਰ ਦਾ ਗਾੜੀ ਰੋਜ਼ਗਾਰ ਚਲਾ ਸਕੇ ਜੀ ਠੀਕ ਹੈ ਹੁਣ ਜਿਹੜੇ ਬੱਚੇ ਗਿਆ ਚਲੇ ਉਹ ਤਾਂ ਵਾਪਸ ਆਉਣੇ ਨੇ ਜੀ ਬਾਕੀ ਸਰਕਾਰ ਨੂੰ ਸਾਨੂੰ ਐਸਡੀਐਮ ਸਾਹਮਣੇ ਕਟਾਰੀਆ ਸਾਹਿਬ ਦੇ ਲੜਕੇ ਵੀ ਆਏ ਉਹਨਾਂ ਨੇ ਇਹ ਵੀ ਸ਼ਿਵਾਜ ਦੇ ਗਏ ਆ ਜੋ ਸਾਡੇ ਵੱਲੋਂ ਬੰਦੀ ਹੋਈ ਸਹਾਇਤਾ ਹੀ ਦਵਾਂਗੇ ਜੋ ਨਹਿਰ ਮਹਿਕਮੇ ਲੋ ਬੰਦੀ ਹੋਈ ਸਹਾਇਤਾ ਉਹ ਵੀ ਅਸੀਂ ਦਵਾਵਾਂਗੇ ਜੀ ਨਾਲ ਕਿਹਨਾਤ ਬਾ ਜੀ ਮੈਂ ਅੰਗਰੇਜ਼ ਸਿੰਘ ਬੂਟੇਵਾਲਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਮੁਖ ਬਲਾਰਾ ਪੰਜਾਬ ਦਾ ਕੀ ਕਰ ਰਿਹਾ ਜਿਹੜਾ ਰਾਤ ਹਾਦਸਾ ਹੋਇਆ ਹੈਗਾ ਇਸ ਹਾਦਸੇ ਦੇ ਪਿੱਛੇ ਜਿਹੜਾ ਹੈਗਾ ਕਿਸ ਦਾ ਕਰ ਦਿੰਦੇ ਵੇਖੋ ਜੀ ਜੋ ਵੀ ਇਹ ਹਾਦਸਾ ਆਇਆ ਪਹਿਲਾਂ ਵੀ ਹਾਦਸੇ ਇੱਥੇ ਇਸ ਪੁਲ ਦੇ ਉੱਤੇ ਬਹੁਤ ਵਾਰੀ ਹੋ ਚੁੱਕੀ ਆ ਪਹਿਲਾਂ ਵੀ ਸਰਕਾਰ ਦੇ ਧਿਆਨ ਦੇ ਵਿੱਚ ਬੜੀ ਵਾਰ ਲਿਆਂਦਾ ਗਿਆ ਤੁਹਾਡੇ মিডিਆ ਦੇ ਥਰੂ ਦੇ ਵਿੱਚ ਵੀ ਲਿਆਂਦਾ ਗਿਆ ਲਿਖਤੀ ਵੀ ਕੰਪਲੇਂਟਾਂ ਕਈ ਵਾਰੀ ਦਿੱਤੀਆਂ ਗਈਆਂ ਜੋ ਇਹ ਹਾਦਸਾ ਰਾਤੀ ਹੋਇਆ ਵਾ ਇਥੋਂ ਪਿੰਡ ਵਰਪਾਲ ਤੋਂ ਜਿਹੜਾ ਮੋਟਰਸਾਈਕਲ ਤੇ ਪਰਿਵਾਰ ਆ ਰਿਹਾ ਸੀਗਾ ਉਹਦੇ ਜਿਹੜੇ ਦੋ ਬੱਚੇ ਆ ਉਹ ਨਹਿਰ ਦੇ ਵਿੱਚ ਜਿਹੜਿਆ ਰੁੜ ਚੁੱਕੇ ਆ ਤੇ ਬਹੁਤ ਮਾੜੀ ਘਟਨਾ ਹੋਈ ਆ ਜਿਹੜੇ ਪਰਿਵਾਰ ਦੇ ਨਾਲ ਇਹ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਵੀ ਇਹਦੀ ਜ਼ਿੰਮੇਵਾਰ ਸਿੱਧੀ ਦੇ ਸਿੱਧੀ ਪੰਜਾਬ ਸਰਕਾਰ ਆ ਕਿਉਂਕਿ ਇਸ ਪੁਲ ਦੇ ਉੱਤੇ ਕੋਈ ਵੀ ਅੱਜ ਤੱਕ ਜਿੰਨੀਆਂ ਵੀ ਗਲਾਰਨਾ ਸੀਗੀਆਂ ਉਹ ਪਤਾ ਨਹੀਂ ਕਿਹੜੇ ਕਾਰਨ ਜਿਹੜੀਆਂ ਕਟੀਆਂ ਗਈਆਂ ਕਿੱਧਰ ਚਲੇ ਗਈਆਂ ਅੱਜ ਤੱਕ ਕਿਸੇ ਵੀ ਸਰਕਾਰ ਦਾ ਜਿੰਨੀਆਂ ਵੀ ਸਰਕਾਰਾਂ ਆਈਆਂ ਇਸ ਪੁਲ ਦੇ ਵੱਲ ਕੋਈ ਖਿਆਲ ਨਹੀਂ ਅੱਗੇ ਵੀ ਅੱਦੋ ਅੱਗੇ ਵੇਖੀਏ ਤੇ ਪੁਲ ਜਿਹੜੇ ਆ ਰੁੜੇ ਆ ਟੁੱਟੇ ਆ ਉਧਰ ਵੀ ਕਈ ਜਿਹੜੇ ਨੁਕਸਾਨ ਇਦਾਂ ਹੀ ਹੋਇਆ ਪਰ ਪੰਜਾਬ ਸਰਕਾਰ ਦੇ ਇਹਦੇ ਬਰ ਕੋਈ ਧਿਆਨ ਨਹੀਂ ਗਾ ਇਸ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਦੇ ਪ੍ਰਸ਼ਾਸਨ ਨੂੰ ਵੀ ਇਸ ਪੁਲ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਗਲਾਰਨਾ ਇਹਨਾਂ ਜੋ ਵੀ ਪੁਲ ਦੀ ਮੁਰੰਮਤੀ ਉਹਨਾਂ ਲਈ ਮੁਰੰਮਤ ਕਰਵਾਈ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਦਾਂ ਦੀ ਜਿਹੜੀ ਦੁਰਘਟਨਾਵਾਂ ਵਾਂ ਇਦਾਂ ਜਿਹੜੇ ਨੁਕਸਾਨ ਆ ਉਹਨਾਂ ਤੋਂ ਜਿਹੜਾ ਬਚਿਆ ਜਾ ਸਕੇ ਇਸ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਤਾੜਨਾ ਕਰਦੇ ਆ ਤੇ ਚੇਤਾਵਨੀ ਵੀ ਦਿੰਦੇ ਆ ਜੇਕਰ ਪੰਜਾਬ ਸਰਕਾਰ ਦੇ ਆਉਣ ਵਾਲੇ ਸਮੇਂ ਦੇ ਵਿੱਚ ਕੰਨ ਤੇ ਕੋਈ ਜੂਨ ਆ ਸਰਕੀ ਤੇ ਜਥੇਬੰਦੀ ਵੱਲੋਂ ਤੇ ਹੋਰ ਵੀ ਨਾਲ ਜਿਹੜੀਆਂ ਸਮਾਜ ਸੇਵੀ ਜਿ세 ਬੰਦੀਆਂ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਇਹਦਾ ਜਿਹੜਾ ਸਖਤ ਵਿਰੋਧ ਕਰੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਨੂੰ ਕੋਈ ਪ੍ਰੋਟੈਸਟ ਕਰਨਾ ਪਿਆ ਜੋ ਜੋ ਵੀ ਕਰਨਾ ਪਿਆ ਉਹ ਅਸੀਂ ਕਰਾਂਗੇ। ਉਦੋਂ ਇਸ ਮਾਮਲੇ ਦੇ ਵਿੱਚ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਐਸਡੀਐਮ ਦੇ ਵੱਲੋਂ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਜੋ ਵੀ ਮਲਜ਼ਮ ਨੇ ਜੋ ਵੀ ਇਸ ਦੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਫਿਲਹਾਲ ਤਾਂ ਉਹਨੂੰ ਦੱਸਦੀ ਕਿ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਮੁਸ਼ਕਿਲ ਦੇ ਨਾਲ ਬਚਾ ਲਿਆ ਗਿਆ ਦੋ ਛੋਟੇ ਬੱਚੇ ਸੀ ਉਹ ਪਾਣੀ ਦੇ ਵਿੱਚ ਰੁੜ ਗਏ ਨੇ ਤੇ ਪਰਿਵਾਰ ਦੇ ਵੱਲੋਂ ਉਹਨਾਂ ਦੀ ਮ੍ਰਿਤਕ ਦੇ ਦੀਪਾਲ ਕੀਤੀ ਜਾ ਰਹੀ ਹੈ। ਫਰੋਜਪੁਰ ਤੋਂ ਪੰਜਾਬੀ ਸਖਾਣਾ ਪੰਜਾਬੀ ਲੋਕ ਚੈਨਲ